ਇੱਥੇ ਜੀ ਸਾਨੂੰ ਆਉਂਦਿਆਂ ਨੂੰ ਤਾਂ ਥੋੜਾ ਟਾਈਮ ਹੀ ਹੋਇਆ, ਪਹਿਲਾਂ ਬਹੁਤ ਪੁਰਾਣੇ ਘੋੜੇ ਤਾਂ ਪਾਪਾ ਹੁਣੀ ਰੱਖਦੇ ਆਉਂਦੇ ਆ ਮੇਰੇ। ਦੁਬਾਰੇ ਅਸੀਂ ਲੋਕਡਾਊਨ ਵੇਲੇ ਸਟਾਰਟ ਕਰਿਆ ਜੀ ਦੁਬਾਰੇ ਰੱਖਣੇ। ਵੈਸੇ ਘਰ 'ਚ ਇੱਕ ਅੱਧੀ ਘੋੜੀ ਹੁੰਦੀ ਸੀ ਤੇ ਮੰਡੀ 'ਚ ਕਦੇ ਕਦਾਈ ਆਉਂਦੇ ਸੀ। ਤੇ ਆ ਜਦੋਂ ਹੁਣ ਦੁਬਾਰੇ ਲੋਕਡਾਊਨ ਤੋਂ ਬਾਅਦ ਸ਼ੁਰੂ ਕਰਿਆ ਤਾਂ ਹੁਣ ਅਸੀਂ ਡੇਲੀ ਇੱਥੇ ਮੰਨੋ ਉਦੋਂ ਦੀਆਂ ਜਦੋਂ ਦੀਆਂ ਮੰਡੀਆਂ ਲੱਗ ਰਹੀਆਂ ਨੇ ਲੋਕਡਾਊਨ ਤੋਂ ਬਾਅਦ ਦੀਆਂ, ਉਦੋਂ ਦੇ ਅਸੀਂ ਹਰ ਮੰਡੀ ਤੇ ਆਉਂਦੇ ਹਾਂ ਤੇ ਪੰਜ ਸੱਤ ਦਿਨ ਇੱਥੇ ਲਾ ਕੇ ਜਾਂਦੇ।
ਇਹ ਘੋੜਾ ਚੱਲ ਫਿਰ ਕੇ ਤੁਹਾਡੇ ਤੋਂ ਸਮਝਣਾ ਚਾਹੁੰਦੇ, ਇਹ ਇਹਦਾ ਨਾਮ ਕੀ ਹੈ ਜੀ ਇਹ ਘੋੜੇ ਦਾ ਜੀ?
ਇਹਦਾ ਨਾਮ ਆਦਿਲ ਹੈ ਜੀ ਤੇ ਇਹਦਾ ਫਾਦਰ ਬੇਤਾਬ, ਉਹ ਇਸ ਟਾਈਮ ਰਿਲਾਇੰਸ ਆ ਜੀ ਤੇ ਰਿਲਾਇੰਸ ਦੇ ਕੋਲੇ ਆ ਜੀ।
ਰਿਲਾਇੰਸ ਰਿਲਾਇੰਸ ਦੇ ਕੋਲ ਆ।
ਤੇ ਆਪਣਾ ਇਹਦਾ ਜਿਹੜਾ ਗ੍ਰੈਂਡਫਾਦਰ ਆ ਜੀ ਅਰਜਨ ਰੌਲੀ, ਤੇ ਮਦਰ ਇਹਦੀ ਡੋਡਾਂ ਵਾਲੇ ਅਲੀ ਘੋੜੇ ਦੀ, ਤੇ ਬਿੱਲੂ ਸਰਪੰਚ ਅੰਕਲ ਨੇ ਜੀ, ਉਹਨਾਂ ਦੇ ਘਰੇ ਪੈਦਾ ਹੋਇਆ ਬੇਗਾਂ ਵਾਲੀ ਪਿੰਡ।
ਔਸਤ ਨੇ ਤੇ ਕਿੰਨੇ ਕੁ ਤੱਕ ਦਾ ਘੋੜਾ ਜਿਹੜਾ ਹੈਗਾ ਵੱਧ ਤੋਂ ਵੱਧ ਜਿਹੜਾ ਹੈਗਾ ਇੱਥੇ ਤੁਹਾਡੀ ਨਜ਼ਰ ਦੇ ਵਿੱਚੋਂ ਜਿਹੜਾ ਖਰੀਦ ਖਰੀਦਿਆ ਗਿਆ ਹੋਵੇ ਕਿਸੇ ਵੱਲੋਂ?
ਹਜੇ ਤੱਕ ਤਾਂ ਕੁਝ ਪਤਾ ਨਹੀਂ ਲੱਗਿਆ ਜੀ। ਬਾਕੀ ਇਹ ਚੀਜ਼ਾਂ ਦੀ ਕੋਈ ਕੀਮਤ ਨਹੀਂ ਜੀ, ਇਹ ਆਪਣਾ ਸ਼ੌਂਕ ਹੈ ਇੱਕ ਤਰ੍ਹਾਂ ਦਾ।
ਮੁਕਤਸਰ ਦੇ ਵਿੱਚ ਆ ਤੇ ਇਸ ਵਕਤ ਅਸੀਂ ਘੋੜਿਆਂ ਦੀ ਮੰਡੀ ਦੇ ਵਿੱਚ ਆ। ਜੇਕਰ ਤੁਸੀਂ ਮੁਕਤਸਰ ਮੇਲੇ ਦੇ ਵਿੱਚ ਆਓਗੇ ਤਾਂ ਨਿਸ਼ਚਿਤ ਤੌਰ ਤੇ ਤੁਹਾਡਾ ਵੀ ਪ੍ਰੋਗਰਾਮ ਹੋਵੇਗਾ ਕਿ ਇੱਕ ਵਾਰੀ ਘੋੜਿਆਂ ਦੇ ਮੇਲੇ ਦੇ ਵਿੱਚ ਜਾ ਕੇ ਵੀ ਐਂਟਰੀ ਕੀਤੀ ਜਾਵੇ, ਕਿਉਂਕਿ ਇੱਥੇ ਕਰੋੜਾਂ ਰੁਪਏ ਦੇ ਘੋੜੇ ਆਉਂਦੇ ਨੇ ਔਰ ਮਾਲਕ ਇਹਨਾਂ ਨੂੰ ਆਪਣੇ ਬੱਚਿਆਂ ਦੇ ਵਾਂਗ ਹੀ ਪਾਲਦੇ ਨੇ। ਇਹ ਦੇਖ ਸਕਦੇ ਹੋ ਇੱਧਰ ਜਿਹੜਾ ਹੈਗੇ ਨੇ ਆਪੋ ਆਪਣੇ ਡਿਸਪਲੇ ਕੀਤੇ ਗਏ ਨੇ ਜਾਨਵਰ, ਜਿਨ੍ਹਾਂ ਨੂੰ ਇਹਨਾਂ ਨੇ ਕਈ ਦਹਾਕਿਆਂ ਤੋਂ ਬਾਅਦ, ਕਈ ਪੀੜ੍ਹੀਆਂ ਤੋਂ ਬਾਅਦ ਜਿਹੜਾ ਹੈਗਾ ਜੋ ਬਰੀਡ ਤਿਆਰ ਕਰ ਲਈ ਜਾਂਦੀ ਹੈ ਉਸ ਨੂੰ ਡਿਸਪਲੇ ਕੀਤਾ ਜਾਂਦਾ ਔਰ ਆਮ ਤੌਰ ਤੇ ਉਡੀਕ ਕੀਤੀ ਜਾਂਦੀ ਹੈ ਇਸ ਦਿਨ ਦੀ ਕਿ ਜਦੋਂ ਮੇਲਾ ਮਾਘੀ ਦਾ ਹੋਵੇਗਾ ਤਾਂ ਉਸ ਪਵਿੱਤਰ ਦਿਹਾੜੇ ਤੇ ਜਾ ਕੇ ਆਪਣੇ ਤਿਆਰ ਕੀਤੇ ਗਏ ਜਾਨਵਰ ਨੂੰ ਡਿਸਪਲੇ ਕੀਤਾ ਜਾਵੇ। ਤਾਂ ਇੱਧਰ ਦੇਖ ਸਕਦੇ ਹੋ ਤਮਾਮ ਜਿਹੜੇ ਬਰੀਡ ਤਿਆਰ ਕੀਤੀ ਗਈ ਉਹ ਸਾਰੇ ਤੁਹਾਨੂੰ ਘੋੜੇ ਨਜ਼ਰ ਆਉਣਗੇ। ਖਾਸ ਤੌਰ ਤੇ ਇੱਥੇ ਪਹੁੰਚਣ ਵਾਲੇ ਹਰ ਸ਼ਖਸ ਦੀ, ਹਰ ਵਿਅਕਤੀ ਦੀ ਨਜ਼ਰ ਵੀ ਇਹਨਾਂ ਘੋੜਿਆਂ ਤੇ ਪੈਂਦੀ ਆ ਔਰ ਇਸ ਤੋਂ ਬਾਅਦ ਜਿਹੜਾ ਹੈਗਾ ਆਪਣੀ ਬਰੀਡ ਨੂੰ ਲੋਕਾਂ ਦੇ ਵਿੱਚ ਜਾਂ ਫਿਰ ਘੋੜਿਆਂ ਦੀ ਜਿਹੜੀ ਮਾਰਕੀਟ ਆ ਉਹਦੇ ਵਿੱਚ ਖੜਾ ਕੀਤਾ ਜਾਂਦਾ ਹੈ। ਤਾਂ ਬਾਈ ਜੀ ਸਾਡੇ ਨਾਲ ਨਾ ਕਰਨਵੀਰ ਜੀ, ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ, ਤੁਹਾਡੇ ਫੈਮਿਲੀ ਮੈਂਬਰ ਵੀ ਇੱਥੇ ਨੇ।
ਹਾਂਜੀ ਹਾਂਜੀ।
ਕਿੰਨਾ ਸਮਾਂ ਹੋ ਗਿਆ ਪਰਿਵਾਰ ਨੂੰ ਘੋੜਿਆਂ ਦੀ ਜਿਹੜਾ ਹੈਗਾ ਇਹ ਪੂਰਾ ਕੰਮ ਕਰਦਿਆਂ ਨੂੰ?
ਸਾਰਿਆਂ ਨਾਲੋਂ ਪਹਿਲਾਂ ਜੀ ਤੁਹਾਨੂੰ ਬਹੁਤ ਬਹੁਤ welcome ਮੰਡੀ ਤੇ ਆਉਣ ਦਾ ਜੀ, ਤੇ ਸਾਰੇ ਤੁਹਾਡੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਇੱਥੇ ਜੀ ਸਾਨੂੰ ਆਉਂਦਿਆਂ ਨੂੰ ਤਾਂ ਥੋੜਾ ਟਾਈਮ ਹੀ ਹੋਇਆ, ਪਹਿਲਾਂ ਬਹੁਤ ਪੁਰਾਣੇ ਘੋੜੇ ਤਾਂ ਪਾਪਾ ਹੁਣੀ ਰੱਖਦੇ ਆਉਂਦੇ ਆ ਮੇਰੇ। ਦੁਬਾਰੇ ਅਸੀਂ ਲੋਕਡਾਊਨ ਵੇਲੇ ਸਟਾਰਟ ਕਰਿਆ ਜੀ ਦੁਬਾਰੇ ਰੱਖਣੇ। ਵੈਸੇ ਘਰ 'ਚ ਇੱਕ ਅੱਧੀ ਘੋੜੀ ਹੁੰਦੀ ਸੀ ਤੇ ਮੰਡੀ 'ਚ ਕਦੇ ਕਦਾਈ ਆਉਂਦੇ ਸੀ। ਤੇ ਆ ਜਦੋਂ ਹੁਣ ਦੁਬਾਰੇ ਲੋਕਡਾਊਨ ਤੋਂ ਬਾਅਦ ਸ਼ੁਰੂ ਕਰਿਆ ਤਾਂ ਹੁਣ ਅਸੀਂ ਡੇਲੀ ਇੱਥੇ ਮੰਨੋ ਉਦੋਂ ਦੀਆਂ ਜਦੋਂ ਦੀਆਂ ਮੰਡੀਆਂ ਲੱਗ ਰਹੀਆਂ ਨੇ ਲੋਕਡਾਊਨ ਤੋਂ ਬਾਅਦ ਦੀਆਂ, ਉਦੋਂ ਦੇ ਅਸੀਂ ਹਰ ਮੰਡੀ ਤੇ ਆਉਂਦੇ ਹਾਂ ਤੇ ਪੰਜ ਸੱਤ ਦਿਨ ਇੱਥੇ ਲਾ ਕੇ ਜਾਂਦੇ ਹਾਂ।
ਲੋਕਡਾਊਨ ਨੇ ਪ੍ਰਭਾਵਿਤ ਕੀਤਾ ਇਹ ਕਾਰੋਬਾਰ?
ਬਹੁਤ ਜ਼ਿਆਦਾ ਪ੍ਰਭਾਵਿਤ ਕਰਿਆ ਜੀ। ਜਿਹੜੇ ਲੋਕ ਫ੍ਰੀ ਬੈਠੇ ਸੀਗੇ ਉਹਨਾਂ ਨੂੰ ਇੱਧਰ ਆਉਣ ਦਾ ਮੌਕਾ ਮਿਲਿਆ, ਨਵੇਂ ਲੋਕ ਜੁੜੇ। ਠੀਕ ਹੈ ਜੀ।
ਥੋੜਾ ਅਸੀਂ ਇਹ ਘੋੜਾ ਚੱਲ ਫਿਰ ਕੇ ਤੁਹਾਡੇ ਤੋਂ ਸਮਝਣਾ ਚਾਹੁੰਦੇ, ਇਹ ਇਹਦਾ ਨਾਮ ਕੀ ਹੈ ਜੀ ਇਹ ਘੋੜੇ ਦਾ ਜੀ?
ਇਹਦਾ ਨਾਮ ਆਦਿਲ ਹੈ ਜੀ ਤੇ ਇਹਦਾ ਫਾਦਰ ਬੇਤਾਬ, ਉਹ ਇਸ ਟਾਈਮ ਰਿਲਾਇੰਸ ਆ ਜੀ ਤੇ ਰਿਲਾਇੰਸ ਦੇ ਕੋਲੇ ਆ ਜੀ।
ਰਿਲਾਇੰਸ ਰਿਲਾਇੰਸ ਦੇ ਕੋਲ ਆ।
ਤੇ ਆਪਣਾ ਇਹਦਾ ਜਿਹੜਾ ਗ੍ਰੈਂਡਫਾਦਰ ਆ ਜੀ ਅਰਜਨ ਰੌਲੀ ਤੇ ਮਦਰ ਇਹਦੀ ਡੋਡਾਂ ਵਾਲੇ ਅਲੀ ਘੋੜੇ ਦੀ ਜੀ। ਤੇ ਬਿੱਲੂ ਸਰਪੰਚ ਅੰਕਲ ਨੇ ਜੀ, ਉਹਨਾਂ ਦੇ ਘਰੇ ਪੈਦਾ ਹੋਇਆ ਬੇਗਾਂ ਵਾਲੀ ਪਿੰਡ। ਤੇ ਅਸੀਂ ਇਹ ਲਿਆ ਗਾ ਆਪਣਾ ਜੀ ਭਾਗਸਰ ਤੋਂ ਨਿਸ਼ਾਨ ਅੰਕਲ ਤੋਂ ਤੇ ਪਰਮਜੀਤ ਅੰਕਲ ਤੋਂ ਜੀ। ਤੇ
ਇਹ ਕਿੰਨੇ ਚਿਰ ਦਾ ਬੱਚਾ ਜੀ?
ਇਹਦੀ ਉਮਰ ਹੋ ਗਈ ਜੀ ਸਾਢੇ ਤਿੰਨ ਸਾਲ ਦੀ ਜੀ।
ਜੀ।
ਹਾਂਜੀ, ਤੇ ਹਾਈਟ ਇਹਦੀ ਹੋ ਗਈ ਇਕਹੱਤਰ।
ਇਹ ਪੂਰਾ ਪਿਛੋਕੜ ਦੇਖਦੇ ਹੋ ਪਰਿਵਾਰ ਦਾ ਵੀ ਜਿਹੜੇ ਕੁਝ ਘੋੜਿਆਂ ਦਾ ਪਰਿਵਾਰ ਜਿਹੜਾ ਹੈਗਾ ਉਹਦਾ ਉਹਦਾ ਮਦਰ ਕੌਣ ਹੈ, ਫਾਦਰ ਕੌਣ ਹੈ, ਉਹ ਅੱਜ ਕੱਲ੍ਹ ਇਸ ਤੋਂ ਪਹਿਲਾਂ ਜਿਹੜੀ ਬਰੀਡ ਕਿੱਥੋਂ ਤਿਆਰ ਹੋਈ?
ਹਾਂਜੀ, ਬਿਲਕੁਲ ਸਹੀ ਗੱਲ ਆ ਜੀ। ਜਿਵੇਂ ਬੈਕਗ੍ਰਾਉਂਡ ਜਿਵੇਂ ਚੈੱਕ ਕਰਿਆ ਜਾਂਦਾ ਇਹਨਾਂ ਦਾ ਘੋੜਿਆਂ ਦਾ, ਜਿਵੇਂ ਸਾਰਾ ਬੈਕਗ੍ਰਾਉਂਡ ਜੀ, ਘੋੜਾ ਕਿਹੜਾ ਇਹਦੀ ਮਦਰ ਆ, ਕਿਹੜਾ ਇਹਦਾ ਫਾਦਰ ਆ, ਉਹ ਸਾਰਾ ਕੁਝ ਚੈੱਕ ਕਰਿਆ ਜਾਂਦਾ।
ਜੀ ਜੀ। ਤੇ ਇਹ ਕਦੋਂ ਤੁਸੀਂ ਇਹ ਘੋੜਾ ਜਿਹੜਾ ਹੈਗਾ ਖਰੀਦਿਆ ਸੀ ਜੀ?
ਤੇ
ਇਹ ਘੋੜਾ ਕਦੋਂ ਖਰੀਦਿਆ?
ਇਹ ਦੀਵਾਲੀ ਵਾਲੇ ਦਿਨ ਖਰੀਦਿਆ ਸੀਗਾ ਜੀ ਆਪਾਂ, ਇੱਕ ਇਸ ਦੀਵਾਲੀ ਦੇ ਇੱਕ ਤਰੀਕ ਨੂੰ ਇਹ ਆਪਣੇ ਘਰ ਆ ਗਿਆ ਸੀਗਾ ਜੀ।
ਇਹ ਇਸ ਦੀਵਾਲੀ ਤੇ ਜੀ।
ਹਾਂਜੀ,
ਜਿਹੜਾ ਤੁਸੀਂ ਕਿਹਾ ਕਿ ਰਿਲਾਇੰਸ ਕੋਲੇ ਇਸ ਦੇ
ਇਸ ਦਾ ਫਾਦਰ ਜੀ ਬੇਤਾਬ ਬੇ
ਹੂੰ ਵੱਡੀਆਂ ਫਰਮਾਂ ਜਿਹੜੀਆਂ ਹੈਗੀਆਂ ਦੇਸ਼ ਦੀਆਂ, ਉਦਯੋਗਪਤੀ ਜਿਹੜੇ, ਉਹਨਾਂ ਨੂੰ ਇੰਟਰਸਟ ਹੈ ਇਸ ਘੋੜਿਆਂ ਦੀ ਮਾਰਕੀਟ ਦਾ?
ਹਾਂਜੀ, ਬਹੁਤ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਕਈ ਘੋੜੇ ਰਿਲਾਇੰਸ ਕੋਲੇ ਚਲੇ ਗਏ ਜੀ, ਬਹੁਤ ਚੰਗੇ ਚੰਗੇ ਘੋੜੇ ਚਲੇ ਗਏ।
ਉਹ ਪੰਜਾਬ ਦੇ ਵਿੱਚ ਸਿੱਧਾ ਇੰਟਰਸਟ ਦਿੰਦੇ ਨੇ?
ਦਿੰਦੇ ਨੇ ਜੀ, punjab 'ਚੋਂ ਹੀ ਜਾ ਰਹੇ ਨੇ ਘੋੜੇ।
ਆਮ ਤੌਰ ਆਮ ਤੌਰ ਤੇ ਸੈਲੋ ਬਣਾਤੇ ਪਹਿਲਾਂ ਉਹਨਾਂ ਨੇ, ਫਿਰ ਉਹ ਖੇਤੀ ਵਾਲੀ ਜ਼ਮੀਨ ਦੇ ਵਿੱਚ ਵੀ ਆ ਗਏ ਤੇ ਘੋੜਿਆਂ ਵਾਲੀ ਮੰਡੀ ਦੇ ਵਿੱਚ ਵੀ ਉਹਨਾਂ ਦਾ ਪੂਰਾ ਇੰਟਰਸਟ ਹੈ
ਹਾਂਜੀ, ਪੂਰਾ ਇੰਟਰਸਟ ਹੈ ਜੀ, ਬਹੁਤ ਘੋੜੇ ਆ। ਤੇ ਹੁਣ ਉੱਥੇ ਨੌ ਸੌ ਕਮਰਾ ਬਣਿਆ ਪਿਆ ਇਸ ਟਾਈਮ ਰਿਲਾਇੰਸ ਦੇ ਵਿੱਚ।
ਰਿਲਾਇੰਸ ਦਾ।
ਹਾਂਜੀ, ਨੌ ਸੌ ਸਟੇਬਲ ਬਣਿਆ ਪਿਆ ਜੀ।
ਇੰਟਰਨੈਸ਼ਨਲ ਮਾਰਕੀਟ ਨੂੰ ਪ੍ਰਭਾਵਿਤ ਕਰਦੀ ਹੈ ਫਿਰ ਇਹ ਇਹ ਮੰਡੀ।
ਹਾਂਜੀ, ਬਹੁਤ ਜ਼ਿਆਦਾ।
ਉਸ ਨੇ ਤੇ ਕਿੰਨੇ ਕੁ ਤੱਕ ਦਾ ਘੋੜਾ ਜਿਹੜਾ ਹੈਗਾ ਵੱਧ ਤੋਂ ਵੱਧ ਜਿਹੜਾ ਹੈਗਾ ਇੱਥੇ ਤੁਹਾਡੀ ਨਜ਼ਰ ਦੇ ਵਿੱਚੋਂ ਜਿਹੜਾ ਖਰੀਦ ਖਰੀਦਿਆ ਗਿਆ ਹੋਵੇ ਕਿਸੇ ਵੱਲੋਂ ਜੀ?
ਹਜੇ ਤੱਕ ਤਾਂ ਕੁਝ ਪਤਾ ਨਹੀਂ ਲੱਗਿਆ ਜੀ। ਬਾਕੀ ਇਹ ਚੀਜ਼ਾਂ ਦੀ ਕੋਈ ਕੀਮਤ ਨਹੀਂ ਜੀ, ਇਹ ਆਪਣਾ ਸ਼ੌਂਕ ਹੈ ਇੱਕ ਤਰ੍ਹਾਂ ਦਾ।
ਹੂੰ ਇਹ ਇਹ ਵੀ ਤੁਹਾਡੀ ਸਾਰੇ ਨਾਲ ਆ ਜੀ?
ਇਹ ਆਪਣੇ ਅੰਕਲ ਹੁਣੀ ਹੈ ਜੀ ਤੁੰਗਵਾਲੀ ਤੋਂ ਚੈਨਲ।
ਇਹ ਥੋੜੀ ਅਸੀਂ ਨਸਲਾਂ ਸਮਝਣ ਤੁਹਾਡੇ ਤੁਹਾਡੇ ਤੋਂ ਚਾਹਾਂਗੇ ਜੀ। ਇਹ ਪਹਿਲੀ ਨਸਲ ਕਿਹੜੀ ਆ ਗਈ ਜੀ?
ਹਾਂਜੀ, ਇਹ ਮਾਰਵਾੜੀ ਆ ਜੀ।
ਇਹ ਦੂਸਰਾ ਜਿਹੜਾ ਇਸ ਦੇ ਨਾਲ ਖੜਾ ਜੀ?
ਉਹ ਵੀ ਮਾਰਵਾੜੀ ਆ, ਉਹਨੂੰ ਪਰ ਮੱਝੂ ਕੇ ਲਾਈਨ ਕਹਿ ਦਿੰਦੇ ਆ ਜੀ।
ਜੀ।
ਹਾਂਜੀ,
ਕਲਰ ਕਿਹੜੇ ਕਿਹੜੇ ਆਮ ਤੌਰ ਤੇ ਘੋੜਿਆਂ ਦੇ ਵਿੱਚ ਆਮ ਲੋਕਾਂ ਨੂੰ ਪਸੰਦੀਦਾ ਰਹਿੰਦੇ ਆ ਜੀ?
ਜਿਵੇਂ ਕਮੈਤ ਨੀਲਾ ਰੰਗ ਜੀ, ਮੱਝੂ ਕੇ ਲਾਈਨ ਦਾ ਨੀਲਾ ਰੰਗ ਹੁੰਦਾ, ਤੇ ਆਪਣਾ ਕਾਲਾ ਰੰਗ ਹੋ ਗਿਆ ਜੀ, ਤੇ ਉਹ ਦੂਸਰੀ ਸਾਈਡ ਤੇ ਅਬਲਕ ਘੋੜੀ ਖੜੀ ਆ ਜੀ।
ਜੀ। ਹੂੰ ਇਹ ਜ਼ਿਆਦਾ ਪਸੰਦ ਕੀਤੇ ਜਾਂਦੇ ਨੇ
ਇਹ ਜ਼ਿਆਦਾ ਪਸੰਦ ਕਰੇ ਜਾਂਦੇ ਨੇ, ਨੁਕਰੇ ਪਸੰਦ ਕਰੇ ਜਾਂਦੇ ਆ ਜੀ ਬਹੁਤ ਜ਼ਿਆਦਾ, ਨੁਕਰੇ ਜਾਨਵਰ ਬਹੁਤ ਜ਼ਿਆਦਾ ਪਸੰਦ।
ਜੀ। ਮੁਕਤਸਰ ਦੀ ਮੰਡੀ ਤਾਂ ਨੁਕਰਿਆਂ ਕਰਕੇ ਮਸ਼ਹੂਰ ਆ ਜੀ।
ਹਾਂਜੀ, ਨੁਕਰਿਆਂ ਕਰਕੇ ਜੀ। ਆਪਣੀ ਅਸਲੀ ਪੰਜਾਬ ਦੀ ਬਰੀਡ ਹੀ ਨੁਕਰਾ ਜੀ।
ਥੋੜਾ ਜਿਹਾ ਮੈਂ ਕੈਮਰਾਮੈਨ ਨੂੰ ਕਹੂੰਗਾ ਬਾਈ ਜੀ ਮਾੜਾ ਨਾਲ ਆ ਜਾਓ ਇੱਧਰ, ਅਸੀਂ ਥੋੜਾ ਜਿਹਾ ਦਿਖਾ ਦਈਏ ਆਪਣੇ ਦਰਸ਼ਕਾਂ ਨੂੰ ਵੀ, ਕਿਉਂਕਿ ਜਦੋਂ ਇਹ ਪੂਰਾ ਐਪੀਸੋਡ ਦੇਖਣ ਤਾਂ ਉਹਨਾਂ ਨੂੰ ਸਮਝ ਲੱਗੇ ਕਿ ਕਿਹੜੀ ਕਿਹੜੀ ਬਰੀਡ ਜਿਹੜੀ ਹੈਗੀ ਹੈ। ਇਹ ਇਹ ਥੋੜਾ ਜਿਹਾ ਅਸੀਂ ਇੱਥੋਂ ਹੀ ਸਮਝਣਾ ਚਾਹਾਂਗੇ। ਇਹ ਇਹ ਸਾਰੇ ਮਾਰਵਾੜੀ ਆ ਕਿਤੇ ਜੀ।
ਇਹ ਸਾਰੇ ਮਾਰਵਾੜੀ ਆ ਜੀ, ਇਹ ਸਾਰੀ ਮਾਰਵਾੜੀ ਕਹਿ ਸਕਦੇ ਆ।
ਇਹ ਇੱਧਰ ਆ ਗਿਆ ਨੁਕਰਾ ਫੇਰ, ਤੇ ਜਿਹੜਾ ਉਹ ਥੋੜਾ ਜਿਹਾ ਇਹ ਤਾਂ ਪਿਓਰ ਵਾਈਟ ਚ ਆ ਗਿਆ, ਜਿਹੜਾ ਥੋੜਾ ਜਿਹਾ ਡਾਰਕ ਕਲਰ ਹੈਗਾ ਜੀ ਉਹ ਕਿਹੜਾ ਆ ਗਿਆ?
ਇਹ ਨੁਕਰਾ ਆ ਗਿਆ ਜੀ, ਉਹ ਵੀ ਨੀਲੀ ਆ ਜੀ, ਉਹ ਵੀ ਮਾਰਵਾੜੀ ਚ ਆ ਗਿਆ।
ਇਹ ਮਾਰਵਾੜੀ।
ਹਾਂਜੀ, ਗ੍ਰੇ ਕਹਿ ਸਕਦੇ ਆ ਆਪਾਂ, ਨੀਲੀ ਕਹਿ ਸਕਦੇ ਆ, ਉਹ ਮੱਝੂ ਕੇ ਲਾਈਨ ਦੀ ਆ ਜੀ।
ਹੂੰ ਤੇ ਇਹ ਇਹ ਸਾਰੇ ਆ ਗਏ ਮਾਰਵਾੜੀ ਚ ਆ ਗਏ।
ਇਹ ਸਾਰੇ ਮਾਰਵਾੜੀ ਆ ਗਏ ਜੀ। ਹਾਂਜੀ,
ਤੇ ਇਹ ਇਹ ਆਲੇ ਸਾਰੇ ਜੀ
ਇਹ ਵੀ ਮਾਰਵਾੜੀ ਚ ਜੀ।
ਮਾਰਵਾੜੀ ਦੇ ਵਿੱਚ ਕਲਰ ਡਿਫਰੈਂਟ ਹੋ ਸਕਦੇ ਆ।
ਹਾਂਜੀ, ਕਲਰ ਡਿਫਰੈਂਟ ਹੋ ਸਕਦੇ ਆ, ਕਮੈਤ, ਬਲੈਕ, ਇਹ ਦੋ ਕਲਰ ਜ਼ਿਆਦੇ ਹੁੰਦੇ ਨੇ।
ਹੂੰ ਹੂੰ ਜਿਹੜਾ ਇੰਟਰਨੈਸ਼ਨਲ ਜਿਹੜਾ ਹੈਗਾ ਗਾਹਕ ਹੈਗਾ ਜਿਹੜਾ ਹੈਗਾ ਇੱਥੋਂ ਪੰਜਾਬ ਤੋਂ ਜਾਂ ਇੰਡੀਆ ਤੋਂ ਖਰੀਦ, ਉਹ ਉਹ ਕਿਹੜਾ ਕਲਰ ਨੂੰ ਜਾਂ ਕਿਹੜੀ ਨਸਲ ਨੂੰ ਪਸੰਦ ਕਰਦਾ ਜ਼ਿਆਦਾ?
ਇਸ ਟਾਈਮ ਮਾਰਵਾੜੀ ਵੀ ਬਹੁਤ ਪ੍ਰਮੋਟ ਹੋ ਰਿਹਾ ਜੀ, ਨੁਕਰਾ ਵੀ ਬਹੁਤ ਹੋ ਰਿਹਾ।
ਹੂੰ
ਆਪਣੀਆਂ ਦੋ ਹੀ ਬਰੀਡਾਂ ਸਭ ਤੋਂ ਵੱਧ ਚੱਲ ਰਹੀਆਂ ਨੇ।
ਆ ਪਿੱਛੇ ਜੇ ਚਰਚਾ ਬੜੀ ਚੱਲੀ ਸੀ ਸਲਮਾਨ ਖਾਨ ਦੇ ਵੀ, ਵੀ ਜਿਹੜਾ ਹੈਗਾ ਘੋੜਿਆਂ ਦਾ ਸ਼ੌਕੀਨ ਰੱਖਦੇ ਨੇ। ਇਸ ਤੋਂ ਬਾਅਦ ਜੀ
ਹਾਂਜੀ, ਸਲਮਾਨ ਸਲਮਾਨ ਖਾਨ ਜੀ ਇਹਦਾ ਫਾਦਰ ਲੈ ਕੇ ਗਏ ਸੀ ਨਾ ਬੇਤਾਬ, ਬੇਤਾਬ ਉਹਨਾਂ ਨੇ ਗਾਂਹ ਸੇਲ ਕੀਤਾ ਰਿਲਾਇੰਸ ਆਦਿਲ ਦਾ ਜੀ, Ambani ਪਰਿਵਾਰ ਨੂੰ ਜੀ।
ਹੂੰ ਹੂੰ Ambani ਪਰਿਵਾਰ ਨੂੰ। ਇਹ ਤੋਂ ਪੰਜਾਬ ਤੋਂ ਹੀ ਆਦਿਲ ਗਿਆ,
ਪੰਜਾਬ ਤੋਂ ਹੀ ਆਦਿਲ ਗਿਆ ਜੀ।
ਇਹਦਾ ਬੱਚਾ ਹੁਣ ਜਿਹੜਾ ਹੈਗਾ ਨਾਲ ਖੜਾ ਅਸੀਂ ਦੇਖ ਰਹੇ ਹਾਂ।
ਹਾਂਜੀ,
ਇਹਦਾ ਕੀ ਨਾਮ ਦੱਸਿਆ ਜੀ ਤੁਸੀਂ?
ਇਹਦਾ ਆਦਿਲ ਹੈ ਜੀ, ਇਹਦਾ ਫਾਦਰ ਬੇਤਾਬ ਆ ਜੀ।
ਜੀ। ਇਹ ਤਾਂ ਇਹ ਜਿਹੜਾ ਮੇਰੇ ਪਿੱਛੇ ਘੋੜਾ ਦੇਖ ਰਹੇ ਹੋ, ਨੁਕਰਾ ਘੋੜਾ, ਇਹਦਾ ਨਾਂ ਆਦਿਲ ਆ। ਇਹਦੇ ਫਾਦਰ ਦਾ ਨਾਮ ਜਿਹੜਾ ਹੈਗਾ, ਕਿਉਂਕਿ ਘੋੜਿਆਂ ਦੇ ਪਰਿਵਾਰ ਦੇਖੇ ਜਾਂਦੇ ਨੇ, ਉਹਨਾਂ ਦਾ ਪਿਛੋਕੜ ਵੇਖਿਆ ਜਾਂਦਾ, ਤਾਂ ਬੇਤਾਬ ਜਿਹੜਾ ਹੈਗਾ ਇਸ ਵਕਤ ਇਸ ਜਿਹੜਾ ਸਾਹਮਣੇ ਘੋੜਾ ਦੇਖ ਰਹੇ ਹੋ ਤੁਸੀਂ, ਇਹਦੇ ਜਿਹੜਾ ਫਾਦਰ ਜਿਹੜਾ ਕਿ ਇਹ ਜਿਹੜਾ ਹੈਗਾ ਉਹ ਇਸ ਵਕਤ ਰਿਲਾਇੰਸ ਦੇ ਕੋਲ ਹੈ, ਯਾਨੀ ਕਿ ਮੁਕੇਸ਼ Ambani ਪਰਿਵਾਰ ਦੇ ਕੋਲ ਹੈ, ਔਰ ਉਸ ਨੂੰ ਖਰੀਦਿਆ ਸੀ ਸਲਮਾਨ ਖਾਨ ਨੇ, ਬਾਲੀਵੁੱਡ ਦੇ ਵੱਡੇ ਐਕਟਰ ਨੇ, ਉਹਨਾਂ ਦਾ ਇੰਟਰਸਟ ਸੀ ਤਾਂ ਉਸ ਨੂੰ ਖਰੀਦ ਕੇ ਲੈ ਗਏ। ਉਹਨਾਂ ਨੇ ਅੱਗੇ ਰਿਲਾਇੰਸ ਨੂੰ ਉਹ ਵੇਚਿਆ। ਇਹ ਦੇਖ ਸਕਦੇ ਹੋ ਬੇਤਾਬ ਦਾ ਜਿਹੜਾ ਹੈਗਾ ਇਹ ਬੱਚਾ ਆਦਿਲ ਜਿਹੜਾ ਹੈਗਾ, ਤੁਸੀਂ ਇਹ ਦੇਖ ਰਹੇ ਹੋ। ਔਰ ਇਸ ਵਕਤ ਸਭ ਦੀ ਨਜ਼ਰ ਜਿਹੜੀ ਹੈਗੀ ਇਸ ਘੋੜੇ ਤੇ ਆ, ਇਸ ਘੋੜੇ ਤੇ ਪੂਰੀ ਨਜ਼ਰ ਹੈਗੀ ਆ, ਕਿਉਂਕਿ ਇਹਦਾ ਫਾਦਰ ਇਸ ਵੇਲੇ ਰਿਲਾਇੰਸ ਵੱਲੋਂ ਜਿਹੜਾ ਹੈਗਾ ਖਰੀਦਿਆ ਗਿਆ ਔਰ ਇਸ ਘੋੜੇ ਨੂੰ ਦੀਵਾਲੀ ਵਾਲੇ ਦਿਨ ਜਿਹੜਾ ਹੈਗਾ ਇਸ ਪਰਿਵਾਰ ਨੇ ਜਿਹੜਾ ਹੈਗਾ ਖਰੀਦਿਆ ਔਰ ਅੱਜ ਡਿਸਪਲੇ ਕੀਤਾ ਗਿਆ ਹੈ ਮੇਲਾ ਮਾਘੀ ਦੇ ਮੌਕੇ।